ਜਿਸ ਦੇ ਵਿੱਚ ਤੁਸੀਂ ਜ਼ਿਕਰ ਕੀਤਾ ਸੀ ਵੀ ਮੈਂ ਐਸੇ ਕਈ ਬੰਦਿਆਂ ਨੂੰ ਜਾਣਦਾ, ਬਾਈ ਨੇਮ ਤੁਸੀਂ ਨਾਮ ਲਿਆ, ਕਿ ਜਿਹੜੇ ਰਾਤ ਨੂੰ ਗਾਤਰਾ ਹੁੰਦਾ ਵੀ ਉਹ ਲਾਹ ਕੇ ਰੱਖ ਦਿੰਦੇ, ਸ਼ਰਾਬ ਦਾ ਮਾਰਦੇ ਨੇ ਗਲਾਸ ਅੰਦਰ।
ਹਾਂ ਹਾਂ, ਇਹ ਮੈਂ ਉਹਨਾਂ ਦੇ ਸਾਹਮਣੇ ਕਹੀ ਸੀ, ਇੱਕ ਫੰਕਸ਼ਨ ਹੋ ਰਿਹਾ ਸੀ।
ਅੱਛਾ, ਉੱਥੇ ਬੈਠੇ ਸੀ ਉਹ?
ਹਾਂ, ਉਹਦੇ ਵਿੱਚ ਬੈਠੇ, ਮੂੰਹ ਨਹੀਂ ਬਾਅਦ ਚ ਨਹੀਂ ਕਿਹਾ, ਉਹ ਵਿੱਚ ਬੈਠੇ ਸੀ ਤੇ ਆਪਣੇ ਖਾਲਸਾ ਦੀਵਾਨ ਦਾ ਫੰਕਸ਼ਨ ਹੋ ਰਿਹਾ ਸੀ ਚੰਡੀਗੜ੍ਹ, ਵੀ ਉਹਨੇ ਉਹਨਾਂ ਨੇ ਸੀ ਵੀ ਸਿੱਖੀ ਨੂੰ ਖਤਰਾ, ਅੰਮ੍ਰਿਤ ਛਕਿਆ ਹੋਵੇ, ਗਾਤਰਾ ਲਾ ਕੇ ਕਿਲੇ ਤੇ ਟੰਗ ਦਿੰਦੇ ਆ।
ਉਹ ਤੁਹਾਡਾ ਭਲਾ ਹੋ ਜੇ। ਹਾਂ ਹਾਂ,
ਆਪਾਂ ਹੀ ਬੈਠੇ, ਕੋਈ ਸੱਤ ਬਗਾਨਾ ਕੋਈ ਨਹੀਂ। ਉਹਨਾਂ ਚੋਂ ਕਈਆਂ ਨੇ ਬੁਰਾ ਵੀ ਮੰਨਿਆ ਵੀ ਬਾਪੂ ਜੀ ਤੁਸੀਂ ਜ਼ਿਆਦਾ ਕੌੜਾ ਕਹਿਤਾ। ਮੈਂ ਕਿਹਾ ਕੌੜਾ ਕੌੜਾ ਨਹੀਂ, ਇਹ ਸੱਚ ਹੈ।
ਵਿਰੋਧ ਕਹਤਾ।
ਸੱਚ ਥੋੜ੍ਹਾ ਜਿਹਾ ਕੌੜਾ ਲੱਗਦਾ, ਆਪਾਂ ਨੂੰ ਐਡਜਸਟ ਕਰੋ ਮਨ ਦੇ ਵਿੱਚ ਯਾਰ ਵੀ ਹਾਂ ਆਪਾਂ ਇਹ ਕੰਮ ਕਰਦੇ ਹਾਂ, ਮੈਂ ਵਾਕਈ ਕਰਦੇ ਹਾਂ ਨਾ। ਮੈਂ ਅੰਮ੍ਰਿਤ ਛਕਣ ਤੋਂ ਬਾਅਦ ਵੀ ਸ਼ਰਾਬ ਪੀਂਦੇ ਆ, ਇਹ ਪੀਂਦੇ ਆ ਕਿ ਨਹੀਂ? ਮੈਂ ਮੇਰਾ ਤਾਂ ਮਹਿਕਮਾ ਰਿਹਾ, ਮੈਨੂੰ ਪਤਾ ਪੀਂਦੇ ਆ।
ਅੱਛਾ, ਅਸਲ ਦੇ ਵਿੱਚ ਇੱਦਾਂ ਹੁੰਦਾ ਰਿਹਾ ਹੈ।
ਹਾਂ, ਹੁੰਦਾ ਰਿਹਾ।
ਸ਼ਰਾਬ ਨੂੰ ਲੈ ਕੇ ਤੁਹਾਡੀ ਇੱਕ ਮੈਂ ਵੀਡੀਓ ਵੇਖੀ ਸੀ, ਤੁਸੀਂ ਇੱਕ ਸਪੀਚ ਦੇ ਰਹੇ ਸੀ ਜਿਸ ਦੇ ਵਿੱਚ ਤੁਸੀਂ ਜ਼ਿਕਰ ਕੀਤਾ ਸੀ ਵੀ ਮੈਂ ਐਸੇ ਕਈ ਬੰਦਿਆਂ ਨੂੰ ਜਾਣਦਾ, ਬਾਈ ਨੇਮ ਤੁਸੀਂ ਨਾਮ ਲਿਆ, ਕਿ ਜਿਹੜੇ ਰਾਤ ਨੂੰ ਆਪਣਾ ਸ- ਜਿਹੜਾ ਅੰਮ੍ਰਿਤ ਜਿਹੜਾ ਉਹ ਗਾਤਰਾ ਹੁੰਦਾ ਵੀ ਉਹ ਲਾਹ ਕੇ ਰੱਖ ਦਿੰਦੇ, ਸ਼ਰਾਬ ਦਾ ਮਾਰਦੇ ਨੇ ਗਲਾਸ ਅੰਦਰ, ਤੇ ਅਗਲੇ ਦਿਨ ਫੇਰ ਆਪਣੇ ਉਸੇ ਬਾਣੇ ਦੇ ਵਿੱਚ ਵਾਪਸ ਆ ਜਾਂਦੇ ਨੇ।
ਹਾਂ ਹਾਂ
ਇਹ ਸੱਚ ਹੈ ਗੱਲ?
ਹਾਂ ਹਾਂ, ਇਹ ਮੈਂ ਉਹਨਾਂ ਦੇ ਸਾਹਮਣੇ ਕਹੀ ਸੀ, ਇੱਕ ਫੰਕਸ਼ਨ ਹੋ ਰਿਹਾ ਸੀ।
ਅੱਛਾ, ਉੱਥੇ ਬੈਠੇ ਸੀ ਉਹ?
ਹਾਂ, ਉਹਦੇ ਵਿੱਚ ਬੈਠੇ, ਮੂੰਹ ਨਹੀਂ ਬਾਅਦ ਚ ਨਹੀਂ ਕਿਹਾ, ਉਹ ਵਿੱਚ ਬੈਠੇ ਸੀ ਤੇ ਆਪਣੇ ਖਾਲਸਾ ਦੀਵਾਨ ਦਾ ਫੰਕਸ਼ਨ ਹੋ ਰਿਹਾ ਸੀ ਚੰਡੀਗੜ੍ਹ।
ਉਹ ਤੁਹਾਡਾ ਭਲਾ ਹੋ ਜੇ। ਅੱਛਾ, ਉੱਥੋਂ ਦੀ ਕਲਿੱਪ ਆ ਉਹ?
ਹਾਂ, ਉਹਦੇ ਵਿੱਚ ਮੈਂ ਕਿਹਾ ਵੀ ਉਹਨੇ ਉਹਨਾਂ ਨੇ ਸੀ ਵੀ ਸਿੱਖੀ ਨੂੰ ਖਤਰਾ
ਓਏ ਹੋਏ ਹੋਏ। ਹਾਂ ਹਾਂ, ਟੌਪਿਕ।
ਟੌਪਿਕ ਸੀ।
ਅੱਛਾ ਜੀ ਜੀ ਜੀ
ਖਤਰਾ ਤਾਂ ਜਦੋਂ ਹੁੰਦਾ ਹੀ ਹੈ ਨਾ, ਜਦੋਂ ਕਿਰਦਾਰ ਛੋਟਾ ਹੋ ਜਾਏ ਖਤਰਾ ਤਾਂ ਹੋਣਾ ਹੀ ਹੈ, ਕਿਰਦਾਰ ਵੱਡਾ ਹੋਵੇ ਫਿਰ ਕੋਈ ਖਤਰਾ ਨਹੀਂ।
ਜੀ।
ਮੈਂ ਵੀ ਇਹ 'ਚ ਆਪਣਾ ਦੋਸ਼ ਬਹੁਤ ਹੈ, ਅੰਮ੍ਰਿਤ ਛਕਿਆ ਹੋਵੇ, ਗਾਤਰਾ ਲਾ ਕੇ ਕਿਲੇ ਤੇ ਟੰਗ ਦਿੰਦੇ ਆ।
ਹੂੰ
ਆਪਾਂ ਹੀ ਬੈਠੇ, ਕੋਈ ਸੱਤ ਬਗਾਨਾ ਕੋਈ ਨਹੀਂ।
ਹੂੰ
ਇਹ ਤਾਂ ਫਿਰ ਆਪਾਂ ਨੂੰ ਪਹਿਲਾਂ ਤਾਂ ਆਪਣੇ ਆਪ ਨੂੰ ਸਹੀ ਕਰਨਾ ਪਊ ਨਾ।
ਹੂੰ
ਕਿਵ ਸਚਿਆਰਾ ਹੋਵੀਏ ਕਿ ਕੂੜੈ ਟੁੱਟੇ ਪਾਲ, ਕੂੜ ਦੀ ਕੰਧ ਕਿਵੇਂ ਭੰਨਣੀ ਹੈ ਤੇ ਸਚਿਆਰਾ ਕਿਵੇਂ ਹੋਣਾ। ਜਦੋਂ ਫਿਰ ਇਹ ਹੋ ਜੇ ਫਿਰ ਸਿੱਖੀ ਨੂੰ ਕੋਈ ਖਤਰਾ ਨਹੀਂ। ਮੈਂ ਤਾਂ ਉਹਨਾਂ ਦੀ ਹਾਜ਼ਰੀ 'ਚ ਕਿਹਾ ਸੀ, ਪਿੱਛੋਂ ਨਹੀਂ ਕਿਹਾ। ਉਹਨਾਂ ਚੋਂ ਕਈਆਂ ਨੇ ਬੁਰਾ ਵੀ ਮੰਨਿਆ ਵੀ ਬਾਪੂ ਜੀ ਤੁਸੀਂ ਜ਼ਿਆਦਾ ਕੌੜਾ ਕਹਿਤਾ। ਮੈਂ ਕਿਹਾ ਕੌੜਾ ਕੌੜਾ ਨਹੀਂ, ਇਹ ਸੱਚ ਹੈ।
ਵਿਰੋਧ ਕਹਤਾ।
ਸੱਚ ਥੋੜ੍ਹਾ ਜਿਹਾ ਕੌੜਾ ਲੱਗਦਾ, ਆਪਾਂ ਨੂੰ ਐਡਜਸਟ ਕਰੋ ਮਨ ਦੇ ਵਿੱਚ ਯਾਰ ਵੀ ਹਾਂ ਆਪਾਂ ਇਹ ਕੰਮ ਕਰਦੇ ਹਾਂ, ਮੈਂ ਵਾਕਈ ਕਰਦੇ ਹਾਂ ਨਾ। ਮੈਂ ਅੰਮ੍ਰਿਤ ਛਕਣ ਤੋਂ ਬਾਅਦ ਵੀ ਸ਼ਰਾਬ ਪੀਂਦੇ ਆ, ਇਹ ਪੀਂਦੇ ਆ ਕਿ ਨਹੀਂ? ਮੈਂ ਮੇਰਾ ਤਾਂ ਮਹਿਕਮਾ ਰਿਹਾ, ਮੈਨੂੰ ਪਤਾ ਹੈ ਪੀਂਦੇ ਆ।
ਅੱਛਾ, ਅਸਲ ਦੇ ਵਿੱਚ ਇੱਦਾਂ ਹੁੰਦਾ ਰਿਹਾ ਹੈ।
ਹਾਂ, ਹੁੰਦਾ ਰਿਹਾ, ਕੋਈ ਨਿੰਦਿਆ ਨਹੀਂ ਹੈ, ਸੱਚ ਹੈ। ਮੈਂ ਤਾਂ ਕਹਿੰਦਾ ਵੀ ਨਾ ਭਾਈ। ਹੋਰ ਤੁਹਾਨੂੰ ਦੱਸਾਂ, ਇੱਕ ਬੰਦਾ ਨਾ ਜਰਦਾ ਤੇ ਤਮਾਕੂ ਮਲੀ ਜਾਵੇ, ਆਪਣਾ ਸਿੱਖ ਸਰਦਾਰ,
ਅੱਛਾ ਅੱਛਾ,
ਤੇ ਮੇਰੇ ਨਿਗਾਹ ਪੈ ਗਿਆ ਇੱਥੇ ਲੁਧਿਆਣੇ ਸ਼ਹਿਰ ਦੀ।
ਕਿੱਥੋਂ ਦੀ ਗੱਲ ਹੈ? ਅੱਛਾ।
ਤੇ ਮੈਂ ਉਹਦੇ ਕੋਲ ਦੀ ਲੰਘਣ ਲੱਗਿਆ ਤੇ ਮੈਂ ਕਿਹਾ ਯਾਰ ਵੀ ਇਹ ਕੀ ਕਰੀਏ ਮਲੀ, ਮੈਨੂੰ ਸ਼ੱਕ ਹੋ ਗਿਆ ਵੀ ਇਹ ਨਾ ਕੋਈ ਜਰਦਾ ਮਲਦਾ, ਉਹ ਤਮਾਕੂ ਤੇ ਜਰਦਾ ਮਲ ਰਿਹਾ ਸੀ। ਤੁਸੀਂ ਗੁਰੂ ਦੇ ਸਿੱਖ ਹੋ ਕੇ ਤਮਾਕੂ, ਉਹ ਮੈਨੂੰ ਲੌਜਿਕ ਪਤਾ ਕੀ ਦਿੰਦਾ? ਆਦਾ ਗੁਰੂ ਸਾਹਿਬ ਨੇ ਤਮਾਕੂ ਜਰਦਾ ਨਾ ਪੀਣ ਤੋਂ ਵਰਜਿਆ।
ਲਾਉਣ ਤੋਂ ਨਹੀਂ
ਲਾਉਣ ਤੋਂ ਨਹੀਂ ਵੱਧਦੇ ਅੱਕ। ਮੈਂ ਕਿਹਾ ਵਾਹ ਮਾਂ ਦਾ ਪੁੱਤ, ਹਾਂ ਸਿਰ ਦੇ ਸਲਾਹ।
ਉਹ ਤੁਹਾਡੀ ਸੋਚ ਦੇ ਸਲਾਮ ਹੈ।
ਉਹਨੇ ਕਿਹਾ, ਮੈਂ ਕਿਹਾ ਧੰਨ ਧੰਨ ਭਾਗ ਭਰਾਵਾ, ਕਿਉਂਕਿ ਉਹ ਤਮਾਕੂ ਜਰਦੇ ਦਾ ਸ਼ਿਕਾਰ ਹੋ ਗਿਆ, ਹੋ ਗਿਆ ਸ਼ਿਕਾਰ। ਕੰਪਨੀਆਂ ਕਰ ਦਿੰਦੀਆਂ, ਉਹ ਬਚਾਉਣਾ ਕੋਈ ਖਾਲਾ ਜੀ ਦਾ ਬਾੜਾ ਸੀ?
ਹਾਂ, ਗੁਰੂ ਸਾਹਿਬਾਨ ਦਾ ਘੋੜਾ ਨਹੀਂ ਸੀ ਲੰਘਿਆ।
ਲੰਘਿਆ। ਅਗਲੀ ਗੱਲ ਵੇਖੋ, ਤਮਾਕੂ ਆਪਣੀ ਹਿੰਦੁਸਤਾਨ ਦੀ ਫਸਲ ਨਹੀਂ ਸੀ, ਇਹ ਤਾਂ ਦੱਖਣੀ ਅਮਰੀਕਾ ਦੀ ਫਸਲ ਹੈ।
ਜੀ। ਹੂੰ।
ਵਾਸਕੋ ਡੀ ਗਾਮੇ ਵੇਲੇ ਆਪਣੇ ਇੱਥੇ ਆ ਗਈ, ਦੱਖਣੀ ਭਾਰਤ 'ਚ ਬੀਜ ਲਈ, ਤਮਾਕੂ ਹੋ ਗਿਆ।
ਆ ਗਏ।
ਤਮਾਕੂ ਹੋ ਗਿਆ ਤੇ ਕੀ ਮੁਸਲਮਾਨ ਕੀ ਹਿੰਦੂ ਸਾਰੇ ਤਮਾਕੂ ਪੀਣ ਲੱਗ ਗਏ।
ਹੂੰ।
ਅਕਬਰ ਦੇ ਦਰਬਾਰ ਦੇ ਵਿੱਚ ਤਮਾਕੂ ਦਾ ਹੁੱਕਾ ਸੀ।
ਹੂੰ।
ਜੇ ਦੁਨੀਆ ਦਾ ਸਭ ਤੋਂ ਵੱਡਾ ਬਾਦਸ਼ਾਹ ਤਮਾਕੂ ਪੀਂਦਾ ਦਰਬਾਰ 'ਚ ਬਹਿ ਕੇ, ਤੇ ਦੂਜਿਆਂ ਤੇ ਪੀਣਾ ਹੀ ਹੈ।
ਉਤਲੀ ਸ਼੍ਰੇਣੀ ਨੂੰ, ਥੱਲੜੀ ਸ਼੍ਰੇਣੀ ਹਮੇਸ਼ਾ ਉਤਲੀ ਸ਼੍ਰੇਣੀ ਨੂੰ ਦੇਖ ਕੇ ਜਿੰਦੀ ਹੈ।
ਦੇਖ ਕੇ ਜਿਉਂਦੀ ਹੈ। ਜਦੋਂ ਬਾਦਸ਼ਾਹ ਪੀਂਦਾ ਹੋਵੇ ਜਿਹਨਾਂ ਦਾ, ਤੇ ਉਹਨਾਂ ਦੇ ਦਰਬਾਰੀ ਵੀ ਪੀਣਗੇ, ਦਰਬਾਰੀ ਪੀਣਗੇ ਤਾਂ ਅਧਿਕਾਰੀ ਪੀਣਗੇ, ਅਧਿਕਾਰੀ ਪੀਣਗੇ ਤਾਂ ਵਪਾਰੀ ਵੀ ਪੀਣਗੇ, ਵਪਾਰੀ ਪੀਣਗੇ ਕਰਮਚਾਰੀ ਵੀ ਪੀਣਗੇ ਤੇ ਪਬਲਿਕ ਵੀ ਪੀਊ।
ਉਹ ਆਪ ਵੀ ਹਾਂ, ਉਹਨਾਂ ਨੂੰ ਉਹ ਪੀ ਕੇ ਵੀ, ਜਿਵੇਂ ਹੁਣ ਅੱਜ ਕੱਲ੍ਹ ਦੀ ਜਿਵੇਂ ਸਾਡੀ ਜਨਰੇਸ਼ਨ ਹੁੰਦੀ ਹੈ ਨਾ, ਜਿਵੇਂ ਵੱਡੇ ਕਲਾਕਾਰ ਕੋਈ ਐਕਟਰ ਨੇ, ਜਿਵੇਂ ਅਕਸ਼ੇ ਕੁਮਾਰ ਵਰਗੇ ਨੇ, ਉਹ ਪਾਨ ਮਸਾਲਾ ਦੀ ਐਡ ਕਰਦੇ ਨੇ ਜਦੋਂ, ਤਾਂ ਜਿਹੜੇ ਛੋਟੇ ਲੋਕ ਨੇ ਉਹ ਉਸ ਉਸ ਐਕਟਰ ਨੂੰ ਵੇਖ ਕੇ ਉਹ ਚੀਜ਼ਾਂ ਖਾਂਦੇ ਨੇ।
ਹਾਂ ਆ ਆ ਕਰਦੇ ਜਦੋਂ ਐਡ ਦਾ ਮਤਲਬ ਇਹ ਹੈ ਵੀ ਵੱਡੇ ਦੇ ਮੂੰਹ ਚੋਂ ਕਹਾਓ ਵੀ ਕਿਆ ਗੁਣ ਹੈ।
ਉਹ ਉੱਥੇ ਉਹ ਐਡ ਸੀ। ਹਾਂ।
ਕਿਸੇ ਬੰਦੇ ਦੇ ਘੱਟ ਕੱਪੜੇ ਪਾਉਣੇ ਤੇ ਐਕਟਰ ਤੋਂ ਕਹਾਓ,
ਹਾਂ,
ਠੀਕ ਹੈ ਨਾ, ਲੰਡੇ ਕੱਪੜੇ ਪਵਾ ਕੇ ਕਹੋ ਹੁਣ ਇਹ ਬੋਲਡ ਹੋ ਗਏ, ਤੇ ਹਰੇਕ ਬੰਦਾ ਬੋਲਡ ਹੋਣਾ ਚਾਹੁੰਦਾ, ਡਰਪੋਕ ਤਾਂ ਹੋਣਾ ਨਹੀਂ ਚਾਹੁੰਦਾ।
ਬਿਲਕੁਲ।